ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਅੱਜ ਦੋ ਤਿੰਨ ਘੰਟੇ ਹੋ ਗਏ ਆ ਜੀ ਮੀਂਹ ਪੈਂਦੇ ਨੂੰ। ਕੱਲ ਤੋਂ ਰਾਜਾ ਸਾਹਿਬ ਦਾ ਮੇਲਾ ਸਟਾਰਟ ਆ, ਰਾਜਾ ਸਾਹਿਬ ਜੀ ਦੀ ਬਰਸੀ ਆ ਪਚਾਸੀਵੀਂ। ਤਾਂ ਮੀਂਹ ਹਟਣ ਦਾ ਨਾਂ ਹੀ ਨਹੀਂ ਲੈਂਦਾ। ਆਲਮੋਸਟ ਸਾਰੇ ਇੱਧਰ ਬੰਗਾ ਏਰੀਆ, ਨਵਾਂ ਸ਼ਹਿਰ ਏਰੀਆ, ਪਰ ਇਹਨੂੰ ਫਗਵਾੜੇ ਤੱਕ ਪਈ ਹੀ ਰਿਹਾ ਆ। ਮੀਂਹ ਤਾਂ ਪਈ ਜਾਵੇ, ਅੱਗੇ ਪਿੱਛੇ ਪੈ ਲਵੇ, ਪਰ ਹੁਣ ਜਿਹੜੇ ਆ ਤਿੰਨ ਦਿਨ ਆ ਕੱਲ ਤੋਂ ਸਟਾਰਟ, ਇਹ ਦੇ ਦੇਵੇ। ਸੇਵਾਦਾਰਾਂ ਨੇ ਚਲੋ ਮੈਨੇਜ ਤਾਂ ਕਰੇ ਹੀ ਲੈਣਾ ਆ, ਪਰ ਔਖਾ ਹੋ ਜਾਂਦਾ ਫੇਰ ਵੀ। ਉਤਸ਼ਾਹ ਤਾਂ ਬਹੁਤ ਹੁੰਦਾ ਹਰੇਕ ਪਿੰਡ ਪਿੰਡ 'ਚ, ਕਿਲੋਮੀਟਰ ਦੇ ਵਿੱਚ। ਇੱਧਰੋਂ ਜਦੋਂ ਬੰਗਿਆਂ ਤੋਂ ਆਪਾਂ ਜਾਂਦੇ ਆ ਗੁਣਾਚੌਰ ਸਾਈਡ ਨੂੰ, ਤਿੰਨ ਤਿੰਨ ਲੰਗਰ ਵੀ ਹੁੰਦੇ ਆ ਕਿਲੋਮੀਟਰ 'ਚ। ਉਹ ਫੇਰ ਔਖਾ ਹੋ ਜਾਂਦਾ ਥੋੜ੍ਹਾ ਜਿਹਾ, ਮੈਨੇਜ ਤਾਂ ਚਲੋ ਹੋਏ ਜਾਣਾ ਆ। ਬੱਦਲ ਦੇ ਅਸਾਰ ਨਹੀਂ ਹਜੇ ਦੋ ਚਾਰ ਘੰਟੇ ਮੀਂਹ ਹੋਰ ਹਟਣ ਦੇ। ਐਨ ਘੁਲਿਆ ਪਿਆ ਆ ਬੱਦਲ, ਪੈ ਵੀ ਚੰਗਾ ਹੀ ਗਿਆ ਆ। ਅੱਜ ਜਿੱਦਾਂ ਪ੍ਰਭਾਤ ਫੇਰੀਆਂ ਤਾਂ ਮੈਨੂੰ ਲੱਗਦਾ ਸਮਾਪਤ ਹੋ ਗਈਆਂ, ਲਾਸਟ ਸੀਗੀ। ਤਾਂ ਕੱਲ ਤੋਂ ਫਿਰ ਨਗਰ ਕੀਰਤਨ ਆ। ਗਿੱਲੇ 'ਚ ਫਿਰ ਔਖਾ ਹੋ ਜਾਂਦਾ, ਸੁੱਕ ਪੱਕਾ ਥੋੜ੍ਹਾ ਜਿਹਾ ਹੋਵੇ ਫਿਰ ਸਹੀ ਆ। ਚਲੋ ਇਹਦੀ ਮਰਜ਼ੀ ਆ, ਬਾਕੀ ਰਾਜਾ ਸਾਹਿਬ ਨੇ ਆਪਣੇ ਆਪ ਕਰਾ ਲੈਣਾ ਸਾਰਾ ਕੁਝ। ਸੰਗਤਾਂ ਨੂੰ ਤਾਂ ਹੁੰਦਾ ਹੀ ਆ ਫਿਕਰ, ਪਰ ਰਾਜਾ ਸਾਹਿਬ ਨੂੰ ਆਪਣੇ ਆਪ ਪਤਾ ਆ ਸਾਰਾ ਕੁਝ। ਮੈਂ ਵੀ ਹੁਣ ਜਾ ਰਿਹਾ ਜਿੱਦਾਂ ਬੰਗਿਆਂ ਸਾਈਡ ਨੂੰ ਮੈਂ ਵੀ ਜਾ ਰਿਹਾ, ਦੇਖਦੇ ਆ ਉੱਧਰ ਕਿੰਨਾ ਕੁ ਆ। ਇੱਧਰ ਨਵੇਂ ਸ਼ਹਿਰ ਤਾਂ ਬਹੁਤ ਮੀਂਹ ਪੈ ਗਿਆ ਆ। ਪ੍ਰਭਾਤ ਫੇਰੀਆਂ ਤੇ ਵੀ ਉੱਦਾਂ ਤਾਂ ਰੋਜ਼ ਸਵੇਰ ਨੂੰ ਇੱਧਰੋਂ ਨਵੇਂ ਸ਼ਹਿਰ ਵੱਲੋਂ ਜਾਂਦਿਆਂ ਨੂੰ ਸਾਲੋਂ, ਕਰਨਾਣਾ, ਕਮਾਮ ਸਾਰੇ ਹੀ ਲੰਗਰ ਚੱਲਦੇ ਰਹੇ ਇੱਧਰ ਬੰਗਿਆਂ ਵੱਲੋਂ ਵੀ ਭਰਮਜਾਰੇ। ਪ੍ਰਭਾਤ ਫੇਰੀਆਂ ਤਾਂ ਇੱਦਾਂ ਸੁੱਕੀਆਂ ਹੀ ਨਿਕਲ ਗਈਆਂ, ਮੀਂਹ ਨਹੀਂ ਪਿਆ। ਇੱਕ ਦਿਨ ਸ਼ੁਰੂ ਹੋ ਗਿਆ ਸੀ ਪਹਿਲੀ ਪ੍ਰਭਾਤ ਫੇਰੀ ਤੇ ਜਿੱਦਾਂ ਸਵੇਰੇ ਸਵੇਰੇ, ਮੁੜ ਕੇ ਤਾਂ ਹੁਣ ਠੀਕ ਠਾਕ ਰਿਹਾ ਆ, ਪਰ ਹੁਣ ਤਿੰਨ ਦਿਨ ਨਾ ਪਵੇ। ਬੜਾ ਉਤਸ਼ਾਹ ਹੁੰਦਾ ਆ, ਹੁੰਦਾ ਚਲੋ ਸਾਰੇ ਪੰਜਾਬ 'ਚ ਹੀ ਆ, ਲੁਧਿਆਣਾ ਸਾਈਡ ਤੋਂ ਵੀ ਬਹੁਤ ਸੰਗਤ ਆਉਂਦੀ ਆ, ਪਰ ਇੱਥੇ ਫਿਰ ਜਿੱਦਾਂ ਲੰਗਰਾਂ ਤੇ ਥੋੜ੍ਹਾ ਜਿਹਾ ਹੋ ਜਾਂਦਾ ਆ। ਬਾਕੀ ਕੱਲ੍ਹ ਤੋਂ ਰੈਗੂਲਰ ਹੀ ਬਲੌਗ ਪਿਆ ਕਰੂਗੇ ਤਿੰਨ ਦਿਨ ਮੇਲੇ ਦੇ। ਇੱਕ ਮੈਂ ਛਤਰੀ ਲੈਣੀ ਸੀ, ਅੱਗੇ ਇੱਥੇ ਰੋਡ ਦੇ ਆਲੇ ਦੁਆਲੇ ਵਾਧੂ ਰੱਖ ਕੇ ਬੈਠੇ ਹੁੰਦੇ ਆ, ਅੱਜ ਕੋਈ ਛਤਰੀ ਵਾਲਾ ਵੀ ਨਹੀਂ ਬੈਠਾ, ਦਿਸਿਆ ਹੀ ਨਹੀਂ। ਮੀਂਹ 'ਚ ਲੋੜ ਆ ਤਾਂ ਮੀਂਹ 'ਚ ਅੱਜ ਹੈ ਨਹੀਂ ਕੋਈ, ਧੁੱਪ 'ਚ ਬੈਠੇ ਰਹਿੰਦੇ ਆ ਰੋਜ਼। ਉਹ ਉੱਥੇ ਦੇਖਦਾ ਜਿੱਥੋਂ ਨਵਾਂ ਸ਼ਹਿਰ ਤੋਂ ਬੰਗਾ ਰੋਡ ਸ਼ੁਰੂ ਹੁੰਦਾ, ਸ਼ਾਇਦ ਉੱਥੇ ਭਾਵੇਂ ਹੋਊਗਾ, ਨਹੀਂ ਤਾਂ ਫਿਰ ਬੰਗਿਆਂ ਤੋਂ ਲਵਾਂਗੇ ਜਾ ਕੇ।
ਅੱਗੇ ਇੱਥੇ ਇੱਕ ਖੜੇ ਹੁੰਦੇ ਆ ਇੱਕ ਦੋ ਜਣੇ ਛਤਰੀਆਂ ਵਾਲੇ, ਅੱਜ ਇੱਥੇ ਵੀ ਹੈ ਨਹੀਂਗੇ। ਹੁਣ ਤਾਂ ਬੰਗਿਆਂ ਤੋਂ ਹੀ ਰੋਕ ਕੇ ਕਿਸੇ ਦੁਕਾਨ ਤੋਂ ਲੈਣੀ ਪੈਣੀ ਛਤਰੀ। ਮੀਂਹ ਜ਼ਿਆਦਾ ਪਈ ਜਾਂਦਾ ਆ ਤੇ ਕੱਪੜੇ ਗਿੱਲੇ ਹੋ ਜਾਂਦੇ ਆ। ਗਰਮੀ ਹੋਵੇ ਤਾਂ ਸੁੱਕ ਜਾਂਦੇ ਆ, ਬਰਸਾਤ ਨੂੰ ਫਿਰ ਸੁੱਕਦੇ ਵੀ ਨਹੀਂ ਗੇ ਛੇਤੀ। ਮੈਂ ਕਿਹਾ ਛਤਰੀ ਲੈ ਲੈਨੇ ਇੱਕ, ਮੈਂ ਘਰ ਭੁੱਲ ਆਇਆ ਸੀਗਾ, ਮਿਲੀ ਨਹੀਂ ਕਿਤੇ ਵੀ। ਉਹ ਪਿੱਛੇ ਵੀ ਖੜੇ ਹੁੰਦੇ, ਇੱਥੇ ਤਾਂ ਹੁੰਦੇ ਹੀ ਆ ਦੋ ਤਿੰਨ, ਅੱਜ ਇੱਥੇ ਵੀ ਹੈ ਨਹੀਂ। ਆਹ ਦੇਖੋ ਜੀ, ਲੰਗਰਾਂ ਦੀਆਂ ਤਿਆਰੀਆਂ ਤਾਂ ਲੱਗ ਪਈਆਂ ਹੋਣ। ਆਹ ਦੇ, ਪਰ ਮੀਂਹ ਬਹੁਤ ਪੇਸ਼ ਨਹੀਂ ਜਾਣਦੇ ਆ ਦੇ ਰਿਹਾ ਹਜੇ ਤਾਂ। ਬਹੁਤ ਪਿੱਛੇ ਵੀ ਲੱਗੀਆਂ ਜਾਣੀਆਂ ਇਹਨੂੰ। ਬੰਗਿਆਂ ਤੋਂ ਜਦੋਂ ਪਰੇ ਨੂੰ ਜਾਂਦੇ ਆ ਫਿਰ ਮਜਾਰੇ ਵੱਲ ਨੂੰ, ਉੱਧਰ ਨੂੰ ਤਾਂ ਜ਼ਿਆਦਾ ਹੀ ਆ, ਥਾਂ ਥਾਂ ਤੇ ਲੰਗਰ ਆ, ਇੱਕ ਕਿਲੋਮੀਟਰ 'ਚ ਤਿੰਨ ਤਿੰਨ ਹੁੰਦੇ ਆ। ਮੀਂਹ ਹਟ ਜਾਵੇ ਹੁਣ ਤਾਂ ਬਸ, ਰਾਜਾ ਸਾਹਿਬ ਸਾਰੇ ਸੇਵਾਦਾਰਾਂ ਤੇ ਇੰਨੀ ਕੁ ਕਿਰਪਾ ਕਰ ਦੇਣ। ਮਹੀਨਾ ਪਹਿਲਾਂ ਪਿਛਾਂਹ ਹੋ ਜਾਂਦਾ ਆ। ਉਹ ਸਾਹਮਣੇ ਗੱਡੀ ਵੀ ਇੱਕ ਗਈ ਆ ਸੇਵਾ ਤੇ। ਜਿਹੜੀਆਂ ਗੱਡੀਆਂ ਤਾਂ ਬਹੁਤ ਲੱਗੀਆਂ, ਕਈਆਂ ਦਿਨਾਂ ਦੀਆਂ ਇੱਧਰੋਂ ਲੱਗੀਆਂ ਆ, ਨਵੇਂ ਸ਼ਹਿਰ ਵੱਲੋਂ ਵੀ ਪ੍ਰਭਾਤ ਫੇਰੀਆਂ ਲਈ ਵੀ ਜਾਂਦੀਆਂ ਆ। ਅੱਜ ਵੀ ਮੈਂ ਕਈ ਦੇਖੀਆਂ ਤੇ ਨਵੇਂ ਸ਼ਹਿਰ ਜਾਂਦੀਆਂ। ਗੱਡੀਆਂ ਤਾਂ ਬਹੁਤ ਆ ਸੇਵਾਦਾਰਾਂ ਨੇ ਲਿਜਾਈ ਜਾਣੀਆਂ, ਪਰ ਲੰਗਰਾਂ ਵਾਲਿਆਂ ਲਈ ਆ ਥੋੜ੍ਹੀ ਆ। ਉਹ ਰਾਜਾ ਸਾਹਿਬ ਹੁਣ ਤਿੰਨ ਦਿਨ ਦੇ ਦੇਵੇ, ਬਹੁਤ ਵਧੀਆ। ਪਾ ਦਾ ਕਿਲੋ ਵਧੀਆ ਵਧੀਆ ਭਾਈ। ਕਿੱਦਾਂ ਕਿਲੋ? ਛੋਟੇ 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 ਪੀਸ ਰੱਖੀ, ਨਰਮ ਜਿਹਾ। ਬਸ ਠੀਕ ਆ। ਇੱਕ ਪਾ ਦੇ। ਟਮਾਟਰ ਟਮਾਟਰ ਅੱਸੀ। ਉਧਰ ਹੈ ਵਧੀਆ, ਜ਼ਿਆਦਾ ਨਰਮ ਜਿਹਾ ਨਾ ਪਾਈ। ਕਿਹੜੇ ਆ ਦਿਖਾ ਮੈਨੂੰ। ਟਮਾਟਰ ਪਾ ਤਾ। ਇਹਦੇ ਨਾਲ ਵਧੀਆ ਤਾਂ ਉਧਰ ਨਹੀਂ ਹੈਗੇ ਅੱਗੇ ਪਏ, ਉਹਨਾਂ ਚੋਂ ਪਾ ਦੇ, ਉਹਨਾਂ ਚੋਂ ਪਾ। ਇਹਨਾਂ ਦਾ ਇਹ ਤਾਂ ਵਿੱਚ ਅੱਧੇ ਖਰਾਬ ਹੋਏ ਵਾ। ਹੈਂ, ਉਹ ਪਾ ਲਾ ਲੈ। ਆਹੋ, ਆਹ ਪਾ ਲਾ, ਆਹ ਪਾ ਲਾ ਕਿਲੋ। ਕਿਲੋ ਕਰ ਦੇ। ਹਾਂ, ਸ਼ਿਮਲਾ ਮਿਰਚ ਨਹੀਂ, ਮੈਨੂੰ ਜ਼ਿਆਦਾ ਨਹੀਂ ਚਾਹੀਦੀ, ਸੈਲਡ ਲਈ ਚਾਹੀਦੇ ਆ। ਦੋ ਦੋ ਵਧੀਆ ਜਿਹਾ ਪੀਸ ਪਾ ਦੇ। ਦੋ ਪੀਸ ਪਾ ਦੇ, ਤਿੰਨ ਪਾ ਦੇ, ਦੋ ਪਾ ਦੇ।
ਬਹੁਤ ਆ। ਨਿੰਬੂ ਕਿੱਦਾਂ? ਪਾ ਦੇ।
ਬਾਰਾਂ ਅੱਸੀ ਰੁਪਏ।
ਨਿੰਬੂ ਵੀ ਪਾ ਦੇ। ਹੂੰ। ਮੇਰੇ ਕਿੰਨੇ ਹੋਏ ਟੋਟਲ, ਦੱਸੀ ਮਾੜਾ ਜਿਹਾ।
ਅੱਠ ਸੌ ਚੌਦਾਂ ਚੌਦਾਂ ਸੌ ਵੀਹ।
ਯਾਰ ਮੈਂ ਮੈਂ ਹੋਰ ਵੀ ਕੁਝ ਲੈਣਾ ਸੀ, ਮੈਨੂੰ ਭੁੱਲ ਗਿਆ, ਚੇਤਾ ਕਰ ਲੈਣ ਦੇ। ਲੈ ਲੈ ਟਮਾਟਰ ਵੀ ਲੈ ਲੈ ਆਪਾਂ, ਖੀਰੇ।
ਹਾਂ, ਕਿੱਦਾਂ ਮਿੱਤਰ?
ਗੱਲ ਆਇਆ ਨਾ ਇਹ।
ਵੀਡੀਓ ਦਿਖਾ ਦਿਓ।
ਇੱਕ ਕਿਲੋ ਕਰ ਦਿਓ। ਹੋਗਾ। ਕੀਵੀ, ਕੀਵੀ ਕਿੱਦਾਂ?
ਇਹ ਵੀ ਦੋ ਸੌ ਦਾ ਪੰਜ।
ਦੋ ਸੌ ਦਾ ਪੰਜ। ਵਧੀਆ ਜਿਹਾ ਪੀਸ ਦੇ, ਨਰਮ ਨਾ ਹੋਣ, ਹਾਰਡ ਨਾ ਹੋਣ ਵਾਲੇ।
ਨਰਮ ਚਾਹੀਏ, ਕਿੱਦਾਂ ਚਾਹੀਏ?
ਜ਼ਿਆਦਾ ਨਰਮ ਨਹੀਂ, ਬਸ ਆਹ ਚੀਜ਼ ਪਾ ਦੇ। ਕਿੰਨੀਆਂ? ਪੰਜ। ਸਹੀ ਹੈ।